ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਣਾਉਣੇ ਹੈਗੇ ਆ ਜੀ ਵਿਸਾਖੀ ਆ ਪਕੌੜੇ। ਇੰਨਾ ਕੁ ਆਪਾਂ ਦਹੀਂ ਲਿਆ, ਦਹੀਂ ਪਿਆ ਸੀਗਾ ਉਹਨਾਂ ਕੀ ਆ, ਚਾਰ ਪੰਜ ਆਲੂ ਲਏ ਆ, ਥੋੜੇ ਜਿਹੇ ਪਿਆਜ਼ ਲਏ ਆ ਤੇ ਇੰਨੀਆਂ ਕੁ ਹਰੀਆਂ ਮਿਰਚ ਲਈਆਂ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ ਬਰੀਕ ਬਰੀਕ। ਆਹ ਦੇਖੋ, ਆਪਾਂ ਆਲੂ ਕੱਟ ਲੈਂਦੇ ਹੁਣ। ਹਾਂਜੀ, ਆਹ ਆਪਾਂ ਬਣਾਉਣੇ ਜੀ, ਇੰਨੇ ਕੁ ਬਣਾਵਾਂਗੇ ਆਪਾਂ ਨੂਣ ਵਾਲੇ। ਆਹ ਮੈਂ ਹੁਣ ਦੇਖੋ ਵਿੱਚ ਪਾ ਲੈਣੇ ਆਲੂ, ਭਿਉਂ ਕੇ ਰੱਖੇ ਹੋਏ ਸੀਗੇ। ਧੋ ਕੇ ਇਹਦੇ ਨਾਲ ਕੱਢ ਲੈਣੇ ਛਾਣਨੀ ਨਾਲ। ਤੇ ਆਹ ਮੇਰਾ ਹੈਗਾ ਜੀ ਮਿਰਚਾਂ ਹਰੀਆਂ ਕੱਟੀਆਂ ਹੋਈਆਂ, ਇਹ ਪਾ ਲੈਣੀ ਮੈਂ ਇੰਨੀਆਂ ਕੁ। ਤੇ ਇਹ ਇੰਨਾ ਕੁ ਹੈਗਾ ਧਨੀਆ। ਇੰਨਾ ਕੁ ਪਾਤਾ ਧਨੀਆ ਵਿੱਚ ਮੈਂ। ਤੇ ਆਹ ਪਾਉਣੇ ਆਪਾਂ ਜੀਰਾ, ਇਹ ਮੈਂ ਇਦਾਂ ਹੀ ਪਾ ਦੇਣਾ ਬਸ। ਮੇਰੇ ਕੋਲ ਥੋੜਾ ਮੈਂ ਲੇਟ ਹੋ ਗਈ ਕਿ ਅੱਜ ਬਾਬਾ ਜੀ ਦੇ ਉੱਠ ਗਏ ਅੱਜ ਆਪਾਂ ਗੁਰਦੁਆਰਾ ਸਾਹਿਬ ਕਿ ਵਿਸਾਖੀ ਕਰਕੇ। ਇੰਨਾ ਕੁ ਪਾਉਣੇ ਆਪਾਂ ਵਿੱਚ ਨੂਨ, ਥੋੜੀ ਜਿਹੀ ਪਾਉਣੇ ਵਿੱਚ ਹਲਦੀ ਤੇ ਥੋੜਾ ਜਿਹਾ ਲਾਲ ਮਿਰਚਾਂ ਪਾ ਦੇਣੇ ਆਪਾਂ ਇੰਨਾ ਕੁ। ਤੇ ਥੋੜਾ ਅੱਧਾ ਕੁ ਚਮਚਾ ਪਾਉਣੇ ਆਪਾਂ ਅੰਬਚੂਰ ਦਾ, ਅੰਬਚੂਰ ਇੰਨਾ ਕੁ ਇਹ ਪਾਉਣੇ ਆ। ਤੇ ਹੁਣ ਮੈਂ ਵਿੱਚ ਪਾਉਣਾ ਵਿੱਚ ਵੇਸਣ, ਤਾਂ ਵਿੱਚ ਮੈਂ ਇੰਨਾ ਕੁ ਪਾ ਦੇਣਾ ਦਹੀਂ ਕੜਛੀ ਕੁ, ਜਾਗ ਜੋਗਾ ਰੱਖ ਲੈਣਾ ਬਸ ਤੇ ਬਾਕੀ ਦਾ ਪਾ ਦੇਣਾ। ਐਂ ਪਾ ਕੇ ਛਾਣ ਦੇਣਾ ਮੈਂ। ਦੇਖੋ ਇੱਧਰ ਰਲਾ ਲੈਣਾ ਮੈਂ। ਉਦੋਂ ਤੱਕ ਇਹ ਨੂਨ ਪਾ ਕੇ ਵਿੱਚ ਨਾ ਇਹਨੇ ਆਪੇ ਹੀ ਖੁਰ ਜਾਣਾ ਇਹ ਤੇ ਹੋ ਜਾਣਾ ਵਧੀਆ ਜਿਹਾ। ਬਸ ਫਿਰ ਲੋੜ ਨਹੀਂ ਪੈਣੀ ਇਹਦੀ। ਇੰਨੀ ਕੁ ਮੈਂ ਲੈਣੀ ਆ ਸ਼ੱਕਰ, ਇਹ ਮੈਂ ਬਣਾਉਂਗੀ ਮਿੱਠੇ ਮਿੱਠੇ ਗੁਲਗੁਲੇ। ਇਹ ਵੀ ਮੈਂ ਸਿੰਪਲ ਜਿਹਾ ਹੀ ਬਣਾਉਂਗੀ, ਬਾਹਲਾ ਨਹੀਂ ਇਹਦੇ 'ਚ ਵੀ ਕੁਛ ਪਾਉਂਦੀ ਗੀ। ਇੰਨਾ ਕੁ ਪਾਣੀ ਪਾ ਦਿੰਦੀ ਹਾਂ ਸ਼ੱਕਰ 'ਚ, ਸ਼ੱਕਰ ਭਿੱਜ ਜੂਗੀ। ਵਿੱਚ ਥੋੜੀ ਜਿਹੀ ਪਾ ਦਿੰਦੀ ਹਾਂ ਸੌਂਫ।
ਇਹਦੇ ਵਿੱਚ ਮੈਂ ਜੇ ਬਾਹਲੇ ਦਿਨ ਨਹੀਂ ਰੱਖਣੇਗੇ ਇਹ, ਜਿਵੇਂ ਆਪਾਂ ਵਿਆਹ 'ਚ ਬਣਾਉਣੇ ਉਹ ਜਿਹੇ ਨਹੀਂ ਬਣਾਉਣੇਗੇ ਮੈਂ ਕਿ ਜ਼ਿਆਦਾ ਦੇਰ ਰੱਖਣ ਵਾਲੇ। ਇਹਦੇ 'ਚ ਮੈਂ ਕੋਈ ਮੋਮ ਮੂਮ ਨਹੀਂ ਪਾਉਣਾਗਾ, ਬਸ ਇਦਾਂ ਹੀ ਬਣਾ ਦੇਣਾ ਮੈਂ ਇਹਨਾਂ ਨੂੰ ਸਿੱਧਾ ਹੀ। ਇਹ ਮਿੱਠੇ ਮਿੱਠੇ ਗੁਲਗੁਲਿਆਂ ਦਾ ਬਣਾਉਣੀ ਆ ਮੈਂ। ਇਹ ਵਿੱਚ ਸ਼ੱਕਰ ਬਰੀਕ ਹੀ ਸੀਗੀ, ਘੁਲ ਗਈ ਆ। ਬਸ ਇਹ ਵੀ ਮੈਂ ਥੋੜਾ ਜਿਹਾ ਬਸ ਇੰਨਾ ਕੁ ਬਣਾਉਂਗੀ, ਪਤਲਾ ਜਿਹਾ ਬਸ। ਤੇ ਹੁਣ ਆਪਾਂ ਹੁਣ ਬਣਾਉਣੇ ਜੀ ਪਹਿਲਾਂ ਸ਼ੱਕਰ ਵਾਲੇ ਗੁਲਗੁਲੇ। ਤਾਂ ਥੋੜਾ ਇਗਨੋਰ ਕਰਿਓ ਜੀ, ਬਾਹਰ ਦਾ ਜੁਗਾੜ ਇਹੋ ਜਿਹਾ ਹੀ ਹੁੰਦਾ, ਤੁਹਾਨੂੰ ਪਤਾ ਨਾ ਕਿ ਸਮਾਨ ਉੱਤੇ ਮੈਥੋਂ ਬੈਠਾ ਨਹੀਂ ਜਾਂਦਾ ਥੱਲੇ। ਫਿਰ ਥੋੜਾ ਲੇਟ ਹੋ ਗਿਆ, ਆਪਾਂ ਬਾਬੇ ਦੇ ਉੱਠ ਗਏ ਸੀਗੇ। ਮੇਰੀ ਅੱਗ ਥੋੜੀ ਤੇਜ਼ ਆ, ਮੈਂ ਇੰਨੇ ਕੁ ਪਾਉਂਗੀ ਪਹਿਲਾਂ। ਇਹ ਮੱਠੀ ਜਿਹੀ ਅੱਗ ਤੇ ਬਣਾਉਣੇ ਹੁੰਦੇ। ਥੋੜੇ ਪਾਵਾਂਗੇ ਵਿੱਚ, ਸਾਰਾ ਚੁੱਕ ਲੈਣਗੇ। ਬਾਬਾ ਪੜਨ ਲੱਗ ਗਿਆ ਜੀ, ਥੋੜਾ ਇਗਨੋਰ ਕਰਿਓ। ਕਹਿੰਦੇ ਵਿਸਾਖੀ ਨੂੰ ਤੇਲ ਸਾੜਨਾ ਬਹੁਤ ਚੰਗਾ ਹੁੰਦਾ ਤੇ ਆਪਾਂ ਇਸ ਲਈ ਲੇਟ ਹੀ ਸਾੜ ਰਹੇ ਹਾਂ। ਮੈਂ ਪਾ ਹੀ ਦੇਣੇ ਸਾਰੇ, ਤਾਂ ਮਿੰਟ ਹੋਰ ਲੱਗ ਜੂਗਾ, ਕੋਈ ਨਹੀਂ, ਲੇਟ ਹੈਗੇ ਆਲਰੇਡੀ ਤਾਂ ਬਾਹਲਾ ਚਿਰ। ਇੱਕ ਸਾਡੇ ਗੁਆਂਢੀ ਆ ਕੈਨੇਡਾ ਵਾਲੇ ਵੀ ਆ। ਚੱਕ ਤੇਲ ਸਾੜਤਾ, ਆਪਾਂ ਮਿੱਠੇ ਵੀ ਬਣਾ ਲਏ ਤੇ ਨੂਣ ਵਾਲੇ ਵੀ। ਖਾਲਸੇ ਦੇ ਸਾਰਜਣਾ ਦੇ ਦਿਵਸ ਤੇ ਇੱਕ ਕੌਲੀ ਸ਼ੱਕਰ ਦੀ ਪਾਈ ਆਪਾਂ ਤੇ ਇੱਕ ਹੀ ਵਿੱਚ ਪਾ ਲਈ ਆਟੇ ਦੀ ਬਾਟੀ, ਉਹਨੇ ਹੀ ਬਣਾ ਲਏ। ਹੁਣ ਹੌਲੀ ਹੌਲੀ ਬਸ ਬਣਾ ਦੇਣੇ ਮੈਂ ਇਹ। ਆ ਦੇ ਇਹਨਾਂ ਦਾ ਰੰਗ ਥੋੜਾ ਸਹੀ ਬਣੇ ਨਾ, ਕਿ ਤੇਲ ਜ਼ਿਆਦਾ ਗਰਮ ਸੀਗਾ, ਫਿਰ ਥੋੜਾ ਗਰਮ ਵੀ ਕਰਨਾ ਪੈਣਾ ਸੀਗਾ ਕਿ ਵਿੱਚ ਕੋਈ ਕੋਈ ਕਾਲਾ ਜਿਹਾ ਹੋ ਗਿਆ ਜ਼ਿਆਦਾ ਹੀ। ਜਿਹੜਾ ਵੀ ਕੁਛ ਹੈਗਾ ਤੁਹਾਡੇ ਸਾਹਮਣੇ ਹੀ ਬਸ ਹੋਊਗਾ, ਕਾਲੇ ਤੇ ਚਿੱਟੇ ਵੀ ਤੇ ਕਾਲੇ ਵੀ। ਦੋ ਪੂਰ ਆਪਾਂ ਬਣਾ ਦਿੰਨੇ ਆ ਨੂਣ ਵਾਲਿਆਂ ਦੇ ਤੇ ਬਸ ਆਲੂ ਵਿੱਚ ਪਾਏ ਆ ਗੰਢੇ, ਉਹ ਮੈਂ ਤੁਹਾਨੂੰ ਸਾਰਾ ਸਮਾਨ ਦਿਖਾ ਹੀ ਦਿੱਤਾ ਕਿਵੇਂ ਕੀਤਾ।
ਲੇਟ ਬਹੁਤ ਬਹੁਤ ਹੁਣ ਰੋਟੀ ਦਾ ਟਾਈਮ ਸੀਗਾ, ਪਰ ਮਨ ਨੂੰ ਸੀਗਾ ਕਿ ਬਣਾਉਣ। ਚੁੱਲ੍ਹੇ ਦੇ ਉੱਤੇ ਅੱਗ ਕਿਤੇ ਬਾਹਲੀ ਹੋ ਜਾਂਦੀ, ਕਿਤੇ ਥੋੜ੍ਹੀ, ਤੁਹਾਨੂੰ ਪਤਾ ਹੀ ਹੈ ਗੈਸ ਦੇ ਉੱਤੇ ਤਾਂ ਫਿਰ ਤੁਸੀਂ ਪੂਰਾ ਧਿਆਨ ਨਾਲ ਉਹਨਾਂ ਕੁ ਮਾੜੀ ਮਾੜਾ ਚੱਲਣਾ ਉਹਨੇ ਹੁੰਦਾ ਤੇ ਕੁਛ ਨਹੀਂ ਮੱਚਦਾ ਮੁੱਚਦਾ। ਇੱਥੇ ਮੱਚ ਵੀ ਜਾਂਦੇ ਆ ਤੇ ਕਈ ਵਾਰੀ ਕੱਚੇ ਵੀ ਰਹਿ ਜਾਂਦੇ ਆ, ਪਰ ਆਪਾਂ ਥੋੜ੍ਹਾ ਜਿਹਾ ਸ਼ਾਂਤੀ ਨਾਲ ਹੀ ਬਣਾਵਾਂਗੇ, ਮੱਚਣ ਨਹੀਂ ਦੇਣਗੇ। ਜਿਹੜੇ ਮੱਚ ਗਏ ਮੱਚ ਗਏ ਪਹਿਲਾਂ, ਪਰ ਹੁਣ ਨਹੀਂ ਮੱਚਣ ਦਿੰਦੇ। ਗੁੜ ਵਾਲੇ ਦਾ ਰੰਗ ਤੁਹਾਨੂੰ ਪਤਾ ਹੈ ਆਲਰੇਡੀ ਕਾਲਾ ਹੁੰਦਾ ਹੈ, ਉਹ ਨਾ ਤੁਸੀਂ ਸੋਚਿਓ ਕਿ ਮੱਚ। ਜਿਹੜੇ ਆਪਾਂ ਵਿਆਹ ਵਾਲੇ ਬਣਾਉਣੇ ਹੁੰਦੇ ਨਾ, ਉਹ ਤਾਂ ਹੁੰਦੇ ਹੈਗੇ ਆ ਕਿ ਬਹੁਤ ਚਿਰ ਰੱਖ ਸਕਦੇ ਆ। ਇਹ ਪਤਲੇ ਵਿੱਚ, ਇਹ 'ਚ ਕੋਈ ਮੋਮ ਮੂਮ ਨਹੀਂ ਪਾਇਆ ਗਾ। ਥੋੜ੍ਹੀ ਜਿਹੀ ਅੱਗ ਕਾਲੇ ਅੱਗ ਗਾਂਹ ਕਰ ਦਿੱਤਾ, ਇਹਦੇ ਵਿੱਚ ਕੋਈ ਮੋਮ ਮੂਮ ਨਹੀਂ ਆਪਾਂ ਪਾਇਆ ਗਾ। ਤੇ ਇਹ ਆਹ ਲਓ ਜੀ, ਆਪਾਂ ਮਿੱਠੇ ਦਿੱਤੇ ਬਣਾ, ਦੇਖ ਲਓ, ਅੰਦਰ ਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਆਹ ਦੇਖੋ, ਇੰਨੇ ਚ ਬਣਾ ਤੇ ਆਪਾਂ ਵਹਿੰਦੀ। ਤੇ ਹੁਣ ਆਪਾਂ ਬਣਾਉਣੇ ਆ ਜੀ ਨੂਣ ਵਾਲੇ। ਬਾਹਰ ਪਾਉਣੇ ਜੀ ਆਹ ਨੂਣ ਵਾਲੇ ਪਕਾ ਦਿੰਦੇ, ਛੋਟੇ ਛੋਟੇ ਸੱਟ ਦੇਣੇ। ਮੈਂ ਇਹ ਮੇਰਾ ਮਨ ਸੀਗਾ ਕਿ ਬਣਾਉਣੇ ਹੀ ਬਣਾਉਣੇ ਆਪਾਂ। ਦੋ ਪੂਰ ਹੋ ਜਾਣਗੇ ਜਾਂ ਤਿੰਨ ਹੋ ਜਾਣਗੇ ਵੱਧ ਤੋਂ ਵੱਧ। ਜੇ ਹੁਣ ਤੁਸੀਂ ਕੋਲੇ ਹੋਵੋ ਤਾਂ ਆਪਾਂ ਤੁਹਾਨੂੰ ਖਵਾ ਕੇ ਵੀ ਦਿਖਾਈਏ ਕਿ ਬਹੁਤ ਟੇਸਟੀ ਬਣੇ ਆ ਗੁੜ ਵਾਲੇ। ਸ਼ੱਕਰ ਵਾਲੇ ਬਣਾਏ ਆ ਮੈਂ। ਗੁੜ ਮੈਨੂੰ ਕਿਆ ਬਾਹਲਾ ਟਾਈਮ ਲੱਗੂਗਾ ਖੋਰ ਖਰਈਆ ਕਰਨ ਤੇ, ਤੇ ਸ਼ੱਕਰ ਦੇ ਨਾਲ ਮਿੰਟ ਹੀ ਲੱਗਣਗੇ। ਪਈ ਫਿਰਦੀ ਬਸ ਫਿਰ ਮੁੜ ਕੇ ਕਦੋਂ ਔਨ ਕਰਨੇ ਜੋ ਸਾਰੇ ਪਾਤੇ ਜੀ। ਮੈਂ ਜਲਦੀ ਕਰਨ ਦੀ ਮਾਰੀ ਨੇ ਤੇ ਉਹ ਮੈਂ ਥੋੜੇ ਪਰੇ ਨੂੰ ਕੱਢ ਲਏ। ਐਂ ਤੁਸੀਂ ਕਰ ਸਕਦੇ ਹੋ ਬਸ।
ਮਿੰਟਾਂ ਦਾ ਕੰਮ ਸਕਿੰਟ 'ਚ ਕਰਿਆ ਸੀ। ਜੇ ਅਸੀਂ ਦਿਨੇ ਬਣਾਉਂਦੇ ਤਾਂ ਅਸੀਂ ਪੂਰਾ ਲੰਮਾ ਚੌੜਾ ਚੱਕਰ ਬਣਾ। ਆਹ ਲਓ ਜੀ, ਆਪਣੇ ਬਣ ਗਏ ਪਕੌੜੇ, ਰੈਡੀ ਆ। ਆਪਾਂ ਹੁਣ ਕੱਢਦੇ ਹਾਂ, ਦੇਖੋ ਭਰ ਭਰ ਟੋਕਰੀਆਂ ਵਿਸਾਖੀ ਦੇ ਦਿਹਾੜੇ ਤੇ। ਹਾਂਜੀ ਹਾਂਜੀ, ਆਪਾਂ ਬਣਾ ਲਏ ਪਕੌੜੇ, ਬਣ ਗਏ ਜੀ ਆਪਣੇ। ਆਪਣੇ ਗਵਾਂਢੀ ਥੋੜਾ ਬੋਲੀ ਜਾਂਦੇ ਆ, ਇਗਨੋਰ ਕਰੋ ਜੀ, ਰੌਲਾ ਪਾਉਂਦੇ ਆ ਇਹ। ਤਾਂ ਓਕੇ ਜੀ, ਸਤਿ ਸ੍ਰੀ ਅਕਾਲ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ ਜੀ। ਹਾਂਜੀ, ਆਪਾਂ ਬਣਾ ਲਏ ਜੀ ਪਕੌੜੇ, ਦੇਖੋ ਥਾਲ ਭਰ ਭਰ ਕੇ। ਤਾਂ ਤੁਸੀਂ ਵੀ ਬਣਾਇਓ ਸਾਡੇ ਤਰੀਕੇ ਨਾਲ। ਆਪਾਂ ਬਣਾਏ ਸੀ ਵਿਸਾਖੀ ਤੇ ਖਾਲਸੇ ਦੇ ਸਾਜਨਾ ਦਿਵਸ ਤੇ, ਤਾਂ ਤੁਸੀਂ ਵੀ ਬਣਾਉਣੇ ਪਕੌੜੇ ਤੇ ਬਹੁਤ ਸਵਾਦ ਬਣੇ ਆ, ਤੁਸੀਂ ਵੀ ਬਣਾਉਣੇ ਐਵੇਂ। ਅਸੀਂ ਮਿੱਠੇ ਬਣਾਏ ਥੋੜੇ ਜਿਹੇ ਸ਼ੱਕਰ ਵਾਲੇ ਤੇ ਨੂਣ ਵਾਲੇ ਬਣਾਏ। ਸ਼ੱਕਰ ਵਾਲੇ ਤਾਂ ਖਾ ਗਏ ਨਿਆਣੇ, ਚੱਕ ਗਏ ਨਾਲ ਦੀ ਨਾਲ। ਤਾਂ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜਰੂਰ, ਉਹ ਭੁੱਲਣਾ ਨਹੀਂਗਾ। ਤੇ ਓਕੇ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।